ਬੱਚਿਓ, ਨਵੋਦਿਆ ਵਿਦਿਆਲਿਆ ਦੇ ਵਿੱਚ ਛੇਵੀਂ ਜਮਾਤ ਵਿੱਚ ਦਾਖਲਾ ਲੈਣ ਲਈ ਅਸੀਂ ਤਿਆਰੀ ਦੇ ਅਧੀਨ ਵਿਸ਼ਾ ਗਣਿਤ ਦਾ ਸਵਾਲ ਕਰਨ ਜਾ ਰਹੇ ਹਾਂ। ਟੀਨਾ ਨੇ ਇੱਕ ਸਕੂਟਰ ਰੁਪਏ ਪਚਵੰਜਾ ਹਜ਼ਾਰ ਵਿੱਚ ਖਰੀਦਿਆ। ਉਸਨੇ ਮੁਰੰਮਤ ਤੇ ਰੁਪਏ ਚੌਂਤੀ ਸੌ ਯਾਨੀ ਕਿ ਤਿੰਨ ਹਜ਼ਾਰ ਚਾਰ ਸੌ ਖਰਚ ਕੀਤੇ ਤੇ ਆਪਣੇ ਮਿੱਤਰ ਨੂੰ ਰੁਪਏ ਛਪੰਜਾ ਹਜ਼ਾਰ ਤੀਹ ਵਿੱਚ ਵੇਚਿਆ। ਉਸ ਦਾ ਲਾਭ ਜਾਂ ਹਾਨੀ ਹੈ। ਥੱਲੇ ਚਾਰ ਆਪਸ਼ਨ ਹੈ, ਇੱਕ ਆਪਸ਼ਨ ਸਹੀ ਹੈ, ਉਹ ਪਤਾ ਕਰਨਾ ਆਪਾਂ। ਚਾਰ ਆਪਸ਼ਨ ਹੈ: ਰੁਪਏ ਦੋ ਹਜ਼ਾਰ ਤਿੰਨ ਸੌ ਸੱਤਰ ਲਾਭ, ਰੁਪਏ ਦੋ ਹਜ਼ਾਰ ਤਿੰਨ ਸੌ ਸੱਤਰ ਹਾਨੀ, ਰੁਪਏ ਇੱਕ ਹਜ਼ਾਰ ਤੀਹ ਲਾਭ ਜਾਂ ਰੁਪਏ ਇੱਕ ਹਜ਼ਾਰ ਤੀਹ ਹਾਨੀ। ਹੁਣ ਅਸੀਂ ਦੇਖਦੇ ਹਾਂ, ਪਹਿਲਾਂ ਇਹਨੂੰ ਸੋਲਵ ਕਰਦੇ ਹਾਂ, ਉਸ ਤੋਂ ਬਾਅਦ ਇਹਦੀ ਆਪਸ਼ਨ ਤੇ ਟਿਕ ਕਰਾਂਗੇ। ਹੁਣ ਪਹਿਲਾਂ ਕੀ ਹੈ? ਸਭ ਤੋਂ ਪਹਿਲਾਂ ਖਰੀਦ ਮੁੱਲ। ਖਰੀਦ ਮੁੱਲ ਕਿੰਨਾ ਬੇਟਾ? ਕਿੰਨਾ ਪੁੱਤਰ? ਪਚਵੰਜਾ ਹਜ਼ਾਰ। ਉਸ ਤੋਂ ਬਾਅਦ ਦੇਖੋ ਹੁਣ ਉਹਦੇ ਕੀ ਹੈ, ਮੁਰੰਮਤ ਦਾ ਖਰਚਾ ਹੀ ਪਿਆ ਉਹਦੇ ਤੇ। ਮੁਰੰਮਤ ਖਰਚ ਤਿੰਨ ਹਜ਼ਾਰ ਚਾਰ ਸੌ। ਹੁਣ ਕੁੱਲ ਜਿਹੜਾ ਸਕੂਟਰ ਹੁੰਦਾ ਕਿੰਨਾ ਖਰੀਦ ਮੁੱਲ ਹੋ ਗਿਆ, ਕੁੱਲ ਖਰਚ ਕਿੰਨਾ ਕੀਤਾ? ਜ਼ੀਰੋ ਜ਼ੀਰੋ ਚਾਰ ਅੱਠ ਪੰਜ। ਲਓ ਜੀ, ਅਠਵੰਜਾ ਹਜ਼ਾਰ ਚਾਰ ਸੌ ਰੁਪਏ ਦਾ ਉਹਨੂੰ ਸਕੂਟਰ ਖਰੀਦ ਕਰਨ ਤੋਂ ਬਾਅਦ ਪਿਆ, ਸਮੇਤ ਮੁਰੰਮਤ ਦਾ ਖਰਚਾ। ਹੁਣ ਅਗਲੇ ਪਾਰਟ 'ਚ ਕੀ ਹੋ ਗਿਆ? ਉਹਨੇ ਸਕੂਟਰ ਵੇਚ ਦਿੱਤਾ। ਕੀ ਕੀਤਾ? ਸਕੂਟਰ ਵੇਚ ਦਿੱਤਾ। ਵੇਚਿਆ ਕਿੰਨੇ ਦਾ? ਵੇਚ ਮੁੱਲ ਬਰਾਬਰ ਕਿੰਨਾ ਹੈ? ਰੁਪਏ ਛਪੰਜਾ ਹਜ਼ਾਰ ਤੀਹ। ਹੁਣ ਦੇਖੋ ਇਹਦਾ ਲਾਭ ਜਾਂ ਹਾਨੀ। ਪਹਿਲਾਂ ਤਾਂ ਅਸੀਂ ਦੇਖਦੇ ਹਾਂ ਫਿਗਰ ਕਿਹੜੀ ਵੱਡੀ ਹੈ। ਅਠਵੰਜਾ ਹਜ਼ਾਰ ਚਾਰ ਸੌ, ਇੱਥੇ ਕਿੰਨਾ ਹੈ? ਛਪੰਜਾ ਹਜ਼ਾਰ ਤੀਹ। ਹੁਣ ਇਹਨਾਂ ਦੋਵਾਂ 'ਚ ਵੱਡੀ ਕਿਹੜੀ ਹੈ? ਅਠਵੰਜਾ ਹਜ਼ਾਰ ਚਾਰ ਸੌ। ਯਾਨੀ ਕਿ ਉਹਦਾ ਖਰਚ ਜਿਹੜਾ ਕੁੱਲ ਖਰੀਦ ਮੁੱਲ ਜਿਹੜਾ ਕਿੰਨਾ ਸੀ ਖਰਚ ਸਮੇਤ ਅਠਵੰਜਾ ਹਜ਼ਾਰ ਚਾਰ ਸੌ ਦਾ ਉਹਨੂੰ ਸਕੂਟਰ ਲਿਆ ਸੀ, ਸਮੇਤ ਖਰਚ ਕਰਨ ਤੋਂ ਬਾਅਦ ਉਹਨੇ ਨਾਲ ਦੀ ਨਾਲ ਸੇਲ ਕਰ ਦਿੱਤਾ ਛਪੰਜਾ ਹਜ਼ਾਰ ਤੀਹ। ਹੁਣ ਵੇਖਦੇ ਹਾਂ ਉਹਦਾ ਲਾਭ ਹੋਇਆ ਜਾਂ ਹਾਨੀ ਹੋਇਆ। ਕੀ ਹੋਇਆ ਸੋਚੋ, ਲਾਭ ਉਹਨੂੰ ਮਿਲਿਆ ਜਾਂ ਹਾਨੀ ਹੋ ਗਈ? ਹਾਨੀ ਹੋਈ। ਤੇ ਹਾਨੀ ਦਾ ਫਾਰਮੂਲਾ ਕੀ ਹੈ? ਹੁਣ ਵੇਖੋ ਹਾਨੀ ਕਿਹਦੇ ਤੇ ਹੋਈ? ਖਰੀਦ ਮੁੱਲ ਤੇ। ਖਰੀਦ ਮੁੱਲ ਘਟਾਓ ਵੇਚ ਮੁੱਲ। ਪਤਾ ਲੱਗ ਗਿਆ ਜੀ? ਹੁਣ ਖਰੀਦ ਮੁੱਲ ਕਿੰਨਾ ਸੀ?
ਰੁਪਏ ਅਠਵੰਜਾ ਹਜ਼ਾਰ ਚਾਰ ਸੌ। ਵੇਚ ਮੁੱਲ ਕਿੰਨਾ ਹੈ? ਛਪੰਜਾ ਹਜ਼ਾਰ ਤੀਹ। ਤੇ ਹਾਨੀ ਕਿੰਨੀ ਬਣੀ? ਜ਼ੀਰੋ ਸੱਤ ਤਿੰਨ ਦੋ। ਲਓ ਜੀ, ਹਾਨੀ ਹੋਈ ਉਹਨੂੰ ਦੋ ਹਜ਼ਾਰ ਤਿੰਨ ਸੌ ਸੱਤਰ। ਤੇ ਕਿਹੜੀ ਆਪਸ਼ਨ ਸਹੀ ਹੋਏਗੀ ਬੇਟਾ? ਬੀ ਆਪਸ਼ਨ। ਇਹਦੇ ਟਿਕ ਕਰਤਾ। ਜਦੋਂ ਵੀ ਹਾਨੀ ਹੋਏਗੀ, ਹਾਨੀ ਉਦੋਂ ਹੋਏਗੀ ਜਦੋਂ ਸਾਡੇ ਕੋਲ ਖਰੀਦਣ ਦਾ ਮੁੱਲ ਜ਼ਿਆਦਾ ਹੋਏਗਾ ਤੇ ਅਸੀਂ ਉਹਨੂੰ ਸੇਲ ਕੀਤਾ ਜਾਂ ਵੇਚਿਆ, ਉਹ ਘੱਟ ਮੁੱਲ ਤੇ ਵੇਚਿਆ। ਔਰ ਜੇਕਰ ਅਸੀਂ ਲਾਭ ਦੀ ਗੱਲ ਕਰਾਂਗੇ, ਲਾਭ ਹਮੇਸ਼ਾ ਜਦੋਂ ਅਸੀਂ ਖਰੀਦਿਆ ਘੱਟ ਤੇ ਹੋਵੇ ਤੇ ਵੇਚਿਆ ਜ਼ਿਆਦੇ ਤੇ ਹੋਵੇ, ਫਿਰ ਸਾਨੂੰ ਉਹਦਾ ਲਾਭ ਹੁੰਦਾ ਹੈ।